ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ ਜ਼ਫਰਨਾਮਾ। ਮਹਾਰਾਜ ਕਹਿੰਦੇ ਨੇ, ਬਾਲਾਚਾਰਗੀ ਦਰਮਿਆਂ ਆਮਦਮ ਬਤਦਬੀਰੋ ਤੀਰੋ ਤੁਫੰਗ ਆਮਦਮ। ਮੈਂ ਬਿਲਕੁਲ ਲਾਚਾਰ ਹੋ ਗਿਆ, ਮਜਬੂਰ ਹੋ ਗਿਆ, ਤਲਵਾਰ ਚੁੱਕੀ ਹੈ, ਤਲਵਾਰ ਚੁੱਕਣਾ ਮੇਰੀ ਖੁਸ਼ੀ ਬਿਲਕੁਲ ਨਹੀਂ, ਓਕੇ। ਤਲਵਾਰ ਉਠਾਣਾ ਮੇਰਾ ਆਨੰਦ ਨਹੀਂ ਹੈ, ਮੇਰੀ ਖੁਸ਼ੀ ਨਹੀਂ। ਕੀ ਹੈ? ਲਾਚਾਰੀ, ਮਜਬੂਰ। ਬਲਾਚਾਰਗੀ, ਸਤਿਗੁਰ ਦੇ ਆਪਣੇ ਬੋਲ, ਬਲਾਚਾਰਗੀ ਦਰਮਿਆਂ ਆਮਦਮ ਬਤਦਬੀਰੋ ਤੀਰੋ ਤੁਫੰਗ ਆਮਦਮ। ਕੀ ਲਾਚਾਰੀ ਹੈ? ਕੋਈ ਜ਼ਾਲਮ ਔਰ ਦੁਸ਼ਟ ਆਪਣੇ ਪੈਰਾਂ ਥੱਲੇ ਮਜ਼ਲੂਮਾਂ ਨੂੰ ਲਿਤਾੜੇ, ਦੇਸ਼ ਦੀ ਸੰਸਕ੍ਰਿਤੀ ਨੂੰ ਮਿਟਾਵੇ, ਮੈਂ ਹੱਥ ਜੋੜ ਕੇ ਉਹਦੇ ਪੈਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਾਂਗਾ, ਤੂੰ ਰੁਕ ਜਾ, ਕਿਉਂਕਿ ਤੂੰ ਚੱਲਦਾ ਹੈ ਮਜ਼ਲੂਮ ਕੁਚਲੇ ਜਾਂਦੇ, ਤੂੰ ਚੱਲਦਾ ਹੈ ਸੰਸਕ੍ਰਿਤੀਆਂ ਬਰਬਾਦ ਹੁੰਦੀਆਂ, ਦੇਸ਼ ਦੀ ਰੂਪ ਰੇਖਾ ਮਿਟਦੀ ਹੈ, ਤੇਰੇ ਕਦਮਾਂ ਦੇ ਥੱਲੇ ਕਿਤਨੇ ਬੇਕਸੂਰ ਲਿਤਾੜੇ ਜਾਂਦੇ, ਤੂੰ ਕਦਮ ਰੋਕ ਆਪਣੇ। ਮੇਰੇ ਹੱਥ ਜੋੜਨ ਨਾਲ ਅਗਰ ਉਹ ਆਪਣੇ ਕਦਮ ਨਹੀਂ ਰੋਕਦਾ, ਉਹਦੇ ਪੈਰਾਂ ਨੂੰ ਤੋੜ ਕੇ ਉਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ। ਗੁਰੂ ਗੋਬਿੰਦ ਸਿੰਘ ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਮ ਬਸ਼ਮਸ਼ੀਰ। ਹਲਾਲ ਹੈ, ਜਾਇਜ਼ ਹੈ, ਧਰਮ। ਐਸੇ ਜ਼ਾਲਮ ਦੇ ਪੈਰ ਤੋੜ ਕੇ ਉਹਨੂੰ ਰੋਕਣਾ। ਇਹ ਕਿਧਰੇ ਪੈਰ ਗੁਰੂ ਗੋਬਿੰਦ ਸਿੰਘ ਨਾ ਤੋੜਦੇ, ਨਾ ਦੇਸ਼ ਦੇ ਵਿੱਚ ਮੰਦਰ ਹੋਣੇ ਸਨ, ਨਾ ਗੀਤਾ ਰਾਮਾਇਣ ਦੀ ਕਥਾ ਹੋਣੀ ਸੀ, ਨਾ ਭਾਰਤ ਦਾ ਇਹ ਢਾਂਚਾ ਹੋਣਾ ਸੀ। ਇਸ ਦਾ ਢਾਂਚਾ ਇਹੀ ਹੋਣਾ ਸੀ ਜੋ ਅਫਗਾਨਿਸਤਾਨ ਦਾ, ਜੋ ਉਜ਼ਬੇਕਿਸਤਾਨ ਦਾ, ਜੋ ਤੁਰਕਮੇਨਿਸਤਾਨ ਦਾ, ਜੋ ਇੰਡੋਨੇਸ਼ੀਆ ਤੇ ਮਲੇਸ਼ੀਆ ਦਾ ਹੈ। ਸਾਰਾ ਉੱਥੇ ਬੌਧ ਧਰਮ ਸੀ ਔਰ ਸਨਾਤਨ ਮਤ ਸੀ, ਅੱਜ ਨਹੀਂ। ਇਹੀ ਕੁਝ ਇੱਥੇ ਹੁੰਦਾ ਸੀ। ਚਲਾ ਜੋ ਕਾਫਲਾ ਸ਼ਾਨ ਇਸਲਾਮ ਡੂਬਾ ਉਹ ਗੰਗਾ ਕੇ ਦਹਾਨੇ ਪੇ ਜਾਕਰ। ਇਕਬਾਲ ਵੀ ਕਹਿੰਦਾ ਬੜੀ ਸ਼ਾਨ ਔਰ ਸ਼ੌਕਤ ਦੇ ਨਾਲ ਜੋ ਇਸਲਾਮ ਦਾ ਕਾਫਲਾ ਚੱਲਿਆ ਸੀ, ਈਰਾਨ ਨੂੰ ਕਾਬੂ ਕਰ, ਅਫਗਾਨਿਸਤਾਨ ਨੂੰ ਕਾਬੂ ਕਰ, ਤੁਰਕਮੇਨਿਸਤਾਨ ਨੂੰ ਕਾਬੂ ਕਰ, ਉਜ਼ਬੇਕਿਸਤਾਨ ਨੂੰ ਕਾਬੂ ਕਰ, ਰਸ਼ੀਆ ਦੇ ਛੋਟੇ ਛੋਟੇ ਇਲਾਕਿਆਂ ਨੂੰ ਕਾਬੂ ਕਰ, ਹਿੰਦੁਸਤਾਨ ਦੇ ਉੱਤੇ ਡੁੱਬ ਗਿਆ, ਹਿੰਦੁਸਤਾਨ ਦੀਆਂ ਨਦੀਆਂ 'ਚ।
ਇਹ ਕਿਹਨੇ ਡੋਬ ਦਿੱਤਾ? ਇਹ ਡੋਬਿਆ ਗੁਰੂ ਗੋਬਿੰਦ ਸਿੰਘ। ਹਲਾਲ ਅਸਤ ਬੁਰਦਮ ਬਸ਼ਮਸ਼ੀਰ, ਹਲਾਲ ਹੈ, ਜਾਇਜ਼ ਹੈ ਐਸੇ ਜ਼ਾਲਮ ਦੇ ਪੈਰਾਂ ਨੂੰ।